ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਘੱਟ ਪ੍ਰਾਈਸ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ, ਜਿਹੜੇ ਕਿ ਸੋਬਰ ਸੂਟ ਹੋਣਗੇ। ਇਹ ਵਾਲੇ ਹੋਣਗੇ ਜਿਹੜੇ ਗਲਾਸ ਟਿਸ਼ੂ ਦੇ ਉੱਪਰ ਰੈਡੀ ਕੀਤੇ ਗਏ ਤੇ ਇਹਨਾਂ ਦਾ ਪ੍ਰਾਈਸ ਹੋਏਗਾ 1299 ਰੁਪਏ ਦੇ ਵਿੱਚ ਤੁਹਾਨੂੰ ਦੋ ਸੂਟ ਮਿਲਣਗੇ, ਜਿਸ ਦੇ ਘੇਰੇ ਔਰ ਬਾਜੂ ਦੇ ਉੱਪਰ ਵਰਕ ਹੋਏਗਾ, ਪਫ ਵਰਕ ਹੋਏਗਾ। ਇਹ ਵਾਲੇ ਹੋਣਗੇ ਜਿਹੜੇ ਔਰਗੈਂਜ਼ਾ ਦੇ ਉੱਪਰ ਹੋਣਗੇ, ਥ੍ਰੈਡ ਵਰਕ ਰਹਿਣ ਵਾਲੇ। 1050 ਰੁਪਏ ਦੇ ਵਿੱਚ ਵਿਦਆਊਟ ਦੁਪੱਟਾ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਜਿਹੜਾ ਹੈਗਾ ਸੂਟ ਉਹ ਮਿਲ ਜਾਏਗਾ। ਜੇਕਰ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਬਟ ਉਹਦੇ ਲਈ ਹੈਗਾ ਜਿਹੜਾ ਤੁਹਾਨੂੰ ਐਕਸਟਰਾ ਪੇ ਕਰਨਾ ਪਏਗਾ। ਸਾਰੇ ਦੇ ਸਾਰੇ ਸੋਬਰ ਸੂਟ ਹੋਣਗੇ ਤੇ ਬਹੁਤ ਘੱਟ ਪ੍ਰਾਈਸ ਵਿੱਚ ਹੋਣਗੇ। ਇਹ ਉਹਨਾਂ ਭੈਣਾਂ ਲਈ ਵੀਡੀਓ ਆ ਤੇ ਜਿਹੜੀਆਂ ਭੈਣਾਂ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਔਰ ਬਹੁਤ ਸੋਹਣੀ ਕਲੈਕਸ਼ਨ ਦੇਖਣਾ ਚਾਹੁੰਦੀਆਂ ਨੇ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ ਪਿਓਰ ਕਰੇਪ ਦੇ ਉੱਪਰ ਪਿਓਰ ਚਨੌਨ ਦੁਪੱਟੇ ਦੇ ਨਾਲ ਟਾਈ ਐਂਡ ਡਾਈ ਦੇ ਵਿੱਚ ਰਹਿਣ ਵਾਲਾ ਤੁਹਾਨੂੰ ਸੂਟ ਮਿਲੇਗਾ। ਇਹ ਵਾਲਾ ਰਾਮਟੈਕਸ ਬ੍ਰਾਂਡ ਦਾ ਤੁਹਾਨੂੰ ਚੈੱਕ ਦੇ ਵਿੱਚ ਪਸ਼ਮੀਨੇ ਦਾ ਫੈਬਰਿਕ ਮਿਲੇਗਾ। 750 ਰੁਪਏ ਦੇ ਵਿੱਚ ਪੂਰਾ ਸੂਟ ਹੋਏਗਾ, ਮੈਚਿੰਗ ਸੂਟ ਹੋਏਗਾ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਣਗੇ ਇਹ ਵਾਲੇ ਸੂਟ ਔਰ ਇਹਨਾਂ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਕਾਫੀ ਜ਼ਿਆਦਾ ਮਿਲ ਜਾਏਗੀ। ਇਹ ਵਾਲੇ ਸੂਟ ਹੋਣਗੇ ਬਹੁਤ ਹੀ ਘੱਟ ਪ੍ਰਾਈਸ ਵਿੱਚ, ਪਾਰਟੀ ਵੇਅਰ ਸੂਟ ਹੋਏਗਾ, ਹੈਂਡ ਵਰਕ ਦਾ ਪੀਸ ਰਹਿਣ ਵਾਲਾ, ਜਿਸ ਦੇ ਨੈਕ ਦੇ ਉੱਪਰ ਵੀ ਵਰਕ ਹੋਏਗਾ, ਬਾਜੂ ਦੇ ਉੱਪਰ ਵੀ, ਪਲੱਸ ਬਾਟਮ ਦੇ ਉੱਪਰ ਵੀ ਵਰਕ ਹੋਏਗਾ। ਦੁਪੱਟਾ ਵੀ ਤੁਹਾਨੂੰ ਔਰਗੈਂਜ਼ਾ ਦਾ ਮਿਲੇਗਾ, ਜਿਸ ਦੇ ਉੱਪਰ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈਗੀ ਆ। ਔਰਗੈਂਜ਼ਾ ਦੀ ਸ਼ਰਟ ਮਿਲੇਗੀ, ਕਰੇਪ ਦੀ ਬਾਟਮ ਮਿਲੇਗੀ। ਜੇ ਤੁਸੀਂ ਇਹ ਪੂਰਾ ਸੂਟ ਕਰੇਪ ਦੇ ਵਿੱਚ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਥੋੜੇ ਹੀ ਪੈਸੇ ਹੋਰ ਪਲੱਸ ਕਰਕੇ ਤੁਸੀਂ ਇਸ ਨੂੰ ਕਰੇਪ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ। ਪ੍ਰਾਈਸ ਹੋਏਗਾ ਸਿਰਫ 2250 ਰੁਪਏ। ਇਹ ਵਾਲਾ ਜਿਹੜਾ ਫੈਬਰਿਕ ਹੋਏਗਾ, ਇਹ ਮਿਲੇਗਾ ਤੁਹਾਨੂੰ ਕਰੇਪ ਬਰਾਸ਼ੋ ਦਾ ਫੈਬਰਿਕ ਮਿਲੇਗਾ। 1199 ਰੁਪਏ ਦੇ ਵਿੱਚ ਤੁਹਾਨੂੰ ਪੂਰਾ 5 ਮੀਟਰ ਆਲ ਓਵਰ ਸੂਟ ਮਿਲ ਜਾਏਗਾ, ਜਿਸ ਦੇ ਉੱਪਰ ਤੁਸੀਂ ਹੈਂਡ ਵਰਕ ਕਰਵਾ ਕੇ ਬਹੁਤ ਸੋਹਣੀ ਲੁੱਕ ਦੇ ਸਕਦੇ ਹੋ। ਇਹ ਵਾਲੇ ਹੈਂਡ ਵਰਕ ਦੇ ਓਰੀਜਨਲ ਪੀਸ ਹੋਣਗੇ, ਪ੍ਰਾਈਸ ਸਭ ਦਾ ਵੱਖਰਾ ਵੱਖਰਾ ਹੋਏਗਾ। ਇਹ ਵਾਲਾ ਜਿਹੜਾ ਤੁਹਾਨੂੰ ਸਿਮਰ ਦੇ ਵਿੱਚ ਲਹਿੰਗਾ ਸੂਟ ਮਿਲੇਗਾ, ਸ਼ਰਟ ਦੇ ਨਾਲ ਲਹਿੰਗਾ ਮਿਲੇਗਾ, ਹੈਵੀ ਦੁਪੱਟਾ ਮਿਲੇਗਾ। ਇਹ ਕਰੇਪ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਣਗੇ, ਬਲੈਕ ਸ਼ੇਡ ਦੇ ਵਿੱਚ ਹੋਣਗੇ। ਪ੍ਰਾਈਸ ਸਭ ਦਾ ਸੇਮ ਹੋਏਗਾ, ਹੈਂਡ ਵਰਕ ਦੇ ਪੀਸ ਹੋਣਗੇ ਹੈਵੀ ਦੁਪੱਟੇ ਦੇ ਨਾਲ। ਬਣਾ।